ਸਾਡੇ ਭਰਾ ਮਣੀ ਢਿੱਲੋਂ ਦੇ ਨਾਲ ਡਾਕਟਰ ਗੁਰਸੇਵਕ ਸਿੰਘ ਜੀ ਪਿੰਡ ਬਾਘੇ ਤੋਂ ਮਜਨੂ ਘੋੜੇ ਵਾਲੇ।
ਹੈਲੋ, ਕੀ ਹਾਲ ਆ ਦੋਸਤੋ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਘੋੜੀਆਂ ਦਾ ਮੇਲਾ। ਚਲੋ ਆਜੋ। ਆਹ ਦੇਖੋ ਬਾਈ ਕਤੂਰੇ। ਆਹ ਲੈਬਰੇ ਬਾਈ, ਥੱਲੇ ਲੈਬਰੇ ਬਰੀਡ ਦਾ ਕਤੂਰੇ ਆ ਬਾਈ ਸਾਰੇ। ਆਹ ਦੇਖੋ ਬਾਈ ਕੁੱਤੇ। ਲਓ ਬਾਈ।
ਗੱਜਣ ਪਿੰਡ ਤੋਂ ਜੀ।
ਕਿਹੜੀ ਬਲੱਡ ਲਾਈਨ ਆ ਬਾਈ ਇਹ?
ਇਹ ਜੀ ਸੂਰਜ ਦਾ ਬੱਚਾ ਹੈ।
ਹਾਂ।
ਕਾਲੇ ਕਾਂਟੇ ਦਾ ਪੋਤਾ ਹੈ।
ਅੱਛਾ ਜੀ।
ਅਲੀਸ਼ਾਨ ਬਲੱਡ ਲਾਈਨ ਚੋਂ ਆ ਜੀ।
ਬਹੁਤ ਸੋਹਣਾ ਬਾਈ, ਹਨਾ?
ਹਾਂਜੀ, ਸ਼ੇਸ਼ਨਾਗ ਨਾਂ ਜੀ ਇਹਦਾ।
ਤੇ ਕਿੰਨਾ ਕੱਦ ਕਿੰਨਾ ਇਹਦਾ?
ਕੱਦ ਇਹਦਾ 67 ਇੰਚੀ।
67। ਤੇ ਕਿੰਨੀ ਉਮਰ ਆ?
ਉਮਰ ਇਹਦੀ 2.75 ਸਾਲ ਆ ਜੀ।
ਠੀਕ ਹੈ ਬਾਈ, ਆ ਜਾਓ ਬਾਈ।
ਉਹ ਆਪਣਾ ਮੱਝੂ ਕੇ ਬਲੱਡ ਲਾਈਨ ਚੋਂ ਆ ਜੀ।
ਅੱਛਾ।
ਚੰਡੀਗੜ੍ਹ ਏਰੀਏ 'ਚ ਰਾਜਾ ਘੋੜਾ, ਉਹਦਾ ਬੱਚਾ ਜੀ।
ਠੀਕ ਹੈ ਬਾਈ।
12 ਮਹੀਨੇ ਉਮਰ ਆ ਜੀ ਉਹਦੀ।
ਠੀਕ ਹੈ, ਠੀਕ ਹੈ।
ਇਹ ਜੀ ਆਪਣੀ 30, 33 ਮਹੀਨੇ।
ਲਓ ਬਾਈ, ਇੱਕ ਆਹ ਆ ਗਿਆ ਅੰਮ੍ਰਿਤ ਸਟੱਡ ਫਾਰਮ। ਇਹ ਵੀ ਘੋੜਾ ਬਹੁਤ ਸੋਹਣਾ ਬਾਈ, ਦੇਖੋ ਬਹੁਤ ਸੋਹਣਾ ਘੋੜਾ ਬਾਈ ਦੋਸਤੋ। ਇਹ ਅੰਮ੍ਰਿਤ ਸਟੱਡ ਫਾਰਮ ਵਾਲਾ ਦਾ ਘੋੜਾ। ਚਲੋ ਆਜੋ ਬਾਈ, ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ। ਲਓ ਬਾਈ, ਤਿਆਰ ਹੋਇਆ ਏ ਫਿਰਦੇ ਆ ਬਾਈ, ਚਾਦਰੇ ਚੂਦਰੇ ਲਾ ਕੇ। ਦੇਖੋ ਕਿੰਨਾ ਸੋਹਣੇ ਘੋੜੇ। ਚਲੋ ਇੱਕ ਇੱਧਰ ਆ ਵੀ ਖੜੇ ਆ ਬਾਈ। ਆ ਬਾਈ ਆਉਂਦਾ ਝੂਟਾ ਲੈਂਦਾ ਹੋਇਆ। ਮੇਲੇ ਦੀ ਸ਼ਾਨ ਘੋੜੇ। ਚਲੋ ਆਜੋ, ਆਪਾਂ ਅੱਗੇ ਚੱਲਦੇ ਹਾਂ ਹੁਣ। ਬਣੇ ਰਹੋ ਬਾਈ ਬਲੌਗ ਦੇ ਵਿੱਚ। ਲਓ ਬਾਈ, ਇੱਕ ਆਹ ਦੀਪ ਸਟੱਡ ਫਾਰਮ ਵਾਲਾ ਆ ਗਿਆ ਬਾਈ, ਗੋਲਡ ਹੀਰੋ।
ਕਿੰਨੀ ਉਮਰ ਆ ਬਾਈ ਘੋੜੇ ਦੀ?
ਇਹ ਬਾਈ ਜੀ 22 ਮਹੀਨਿਆਂ ਦਾ ਹੋਣ ਵਾਲਾ, 25 ਤਰੀਕ ਨੂੰ ਹੋਈ।
ਠੀਕ ਹੈ ਬਾਈ। ਕਿੰਨਾ ਕੱਦ ਆ ਇਹਦਾ?
ਕੱਦ ਬਾਈ ਜੀ 62.5 ਕ੍ਰਾਸ ਕਰ।
62.5। ਬਹੁਤ ਸੋਹਣਾ ਘੋੜਾ ਬਾਈ। ਅੱਗੇ ਬਾਈ ਆਹ ਘੋੜੇ ਆ ਗਏ, ਬਸ਼ੇਰੀਆਂ ਆ ਗਈਆਂ। ਲਓ, ਕੀ ਨਾਂ ਬਾਈ? ਪਵਨ ਆ ਨਾਂ?
ਹਾਂ, ਪਵਨ।
ਕਿੰਨੀ ਉਮਰ ਆ ਬਾਈ ਦੀ?
ਇਹਦੀ ਹੈਗੀ ਆ ਬਈ 15 ਸਾਲ ਦਾ।
ਕਿੰਨਾ ਕੱਦ ਆ?
65 ਇੰਚ ਆ।
65 ਇੰਚ ਕੱਦ ਆ। ਕਿਹੜੀ ਥਾਂ ਤੋਂ ਆਏ ਹੋ ਬਾਈ?
ਇੱਥੋਂ ਲੋਕਲ ਹੀ ਆ ਬਈ, ਭਾਗੀ ਬੰਦਰ ਤੋਂ 4 ਕਿਲੋਮੀਟਰ ਹੀ ਆ।
ਭਾਗੀ ਬੰਦ, ਠੀਕ ਹੈ ਬਾਈ।
ਹੈਲੋ, ਹੁਣੀ ਮੇਲੇ 'ਚ ਪਹੁੰਚਿਆ ਬਾਈ, ਹੁਣੀ ਮੇਲੇ 'ਚ ਪਹੁੰਚਿਆ।
ਠੀਕ ਹੈ ਬਾਈ।
ਮੈਂ ਹੁਣੀ ਪਹੁੰਚਿਆ ਹਾਲੇ, ਮੈਂ ਕੰਮ ਸੀ ਮਾੜਾ ਜਿਹਾ।
ਚਲੋ ਬਾਈ, ਅੱਗੇ ਆ ਜਾਓ। ਬਹੁਤ ਬਾਈ ਇਕੱਠ ਆ ਤਲਵੰਡੀ, ਜ਼ੋਰਦਾਰ ਮੇਲਾ ਭਰਿਆ ਹੋਇਆ। ਇੱਧਰ ਵੀ ਦੇਖੋ ਲੱਗੇ ਹੋਏ ਆ, ਆ ਵੀ ਧਾਲੀਵਾਲ ਸਟੱਡ ਫਾਰਮ ਵਾਲਿਆਂ ਨੇ ਲਾਏ ਹੋਏ ਆ ਨੁਕਰੇ। ਆ ਬਸ਼ੇਰੀ ਨਿੱਕੀ ਜਿਹੀ। ਆ ਨਾਮ ਜਿੱਤੇ ਹੋਏ ਆ ਘੋੜੇ ਨੇ ਬਾਈ, ਦੇਖੋ। ਪਰਲੇ ਘੋੜੇ ਦੇ ਕਾਠੀ ਕੁੱਠੀ ਪੂਰੀ ਫੁੱਲ ਪਾਈ ਹੋਈ। ਹਾਂ ਬਾਈ, ਹੈ ਨਾ ਗੱਲਬਾਤ ਕੋਈ? ਗੋਲਾ ਸਿੰਘ ਬਾਜੇ ਖਾਨੇ ਤੋਂ। ਲਓ ਵੀ ਮਿੱਤਰੋ, ਆ ਵੀ ਘੋੜਾ ਦੇਖੋ, ਚੜ੍ਹਦੇ ਤੋਂ ਚੜ੍ਹਦਾ ਘੋੜਾ ਇੱਥੇ ਬਾਈ ਓਏ। ਬਾਕੀ ਬਹੁਤ ਸੋਹਣੇ ਘੋੜੇ ਆ। ਇੱਧਰ ਆ ਬਾਜ ਬਾਈ,
ਇੱਕ ਘੋੜੀ ਤੇ ਛੱਡਾਂਗੇ, ਉਹ ਤਾਂ ਖੁੱਲ ਜੂ।
ਬਾਜ।
ਇੱਧਰ ਲੈ ਜਾ, ਇੱਧਰ ਖੁੱਲਾ ਵਾ ਓਏ।
ਆ ਵੀ ਘੋੜਾ ਦੇਖੋ ਬਾਈ, ਬਹੁਤ ਸੋਹਣਾ ਘੋੜਾ।
ਬਸ ਪੁੱਤ, ਨਾ ਗੌਰ ਨਹੀਂ ਕਰਿਆ ਕਰ।
ਇੱਕ ਅੱਗੇ ਆਹ ਬਈ ਆ ਗਿਆ, ਇਹ ਵੀ ਬਹੁਤ ਸੋਹਣਾ ਘੋੜਾ ਬਾਈ, ਪਹਿਰਾਵੇ ਚ, ਪੰਜਾਬੀ ਚ ਪਹਿਰਾਵੇ ਚ।
ਆ ਵੀ ਘੋੜਾ ਬਹੁਤ ਸੋਹਣਾ ਬਾਈ। ਬਾਈ ਪੰਜਾਬੀ ਪਹਿਰਾਵੇ ਚ ਬਹੁਤ ਸੋਹਣਾ ਲੱਗਿਆ ਬਾਈ ਤੈਨੂੰ ਦੇਖ ਕੇ। ਕਿਹੜੀ ਥਾਂ ਤੋਂ ਆ ਬਾਈ? ਹੈ ਸਰਾਵਾਂ ਪਿੰਡ। ਤੁਸੀਂ ਵੀ ਲੈ ਕੇ ਆਏ ਹੋ ਘੋੜੇ? ਅੱਛਾ, ਵੈਸਾ ਮੇਲੇ ਦੇਖਣ ਆਏ ਹੋ। ਠੀਕ ਹੈ ਬਾਈ। ਚਲੋ ਬਾਈ ਆ ਜਾਓ, ਅੱਗੇ ਦਿਖਾਉਣੇ ਤੁਹਾਨੂੰ ਘੋੜੇ। ਲਓ ਵੀ ਮਿੱਤਰੋ, ਆ ਅੱਗੇ ਅੱਗੇ ਘੋੜੇ ਨੁਕਰੇ। ਜੁਗਨੂ ਘੋੜਾ ਦੇਖੋ ਬਾਈ, ਕੱਦ ਕੁੱਦ ਦੇਖੋ ਕਿੰਨੀ ਸੋਹਣੀ ਬਾਈ ਨੇ ਖੁਰਲੀ ਬਣਾਈ ਆ। ਬਹੁਤ ਸੋਹਣਾ ਘੋੜਾ ਬਾਈ। ਕਿਹੜਾ ਪਿੰਡ ਆ ਬਾਈ? ਕਿਹੜੀ ਬਲੱਡ ਲਾਈਨ ਚ ਆ ਬਾਈ ਇਹ?
ਬੋਰ ਵਾਲੇ ਵੱਡੇ ਘੋੜੇ ਦਾ ਜੀ।
ਕਿੰਨਾ ਕੱਦ ਆ ਵੀਰੇ?
ਆ ਤੇ ਮਿਣਿਆ ਤਾਂ ਹੈ ਨਹੀਂ ਕਦੇ, ਆ ਹੋਊਗਾ 62 63।
ਕਿੰਨੀ ਉਮਰ ਹੈ ਇਹਦੀ?
17 ਸਾਲ।
ਠੀਕ ਹੈ ਬਾਈ। ਲਓ ਬਾਈ, ਇੱਕ ਆਹ ਘੋੜਾ ਆ ਗਿਆ ਬਾਈ, ਇਹ ਵੀ ਬਹੁਤ ਸੋਹਣਾ ਘੋੜਾ ਬਾਈ, ਬਰਿਆਮ। ਲਓ ਬਾਈ, ਸਿਮਰ ਸਰਾਂ ਸਟੱਡ ਫਾਰਮ, ਆਹ ਨੰਬਰ ਆ ਬਾਈ ਬਾਈਆਂ ਦਾ, ਸਿਮਰ ਸਰਾਂ। ਇਹਨਾਂ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ, ਪਿੰਡ ਕਾਲਿਆਂ ਵਾਲੀ। ਲਓ ਗਾਂ ਘੋੜੇ ਆ ਗਏ ਹੋਰ।
ਕੈ ਦੰਦ ਹੋਣਾ ਜੀ?
ਇਹ 13 ਕੁ ਮਹੀਨਿਆਂ ਦਾ ਬੱਚਾ ਬਈ।
13 ਮਹੀਨਿਆਂ ਦਾ ਬੱਚਾ ਜੀ ਅਜੇ, ਜਾਣੀ ਕਿ ਇਹਨੇ ਕੱਦ ਕਾਫੀ ਕਰਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਿਲਕੁਲ ਲਿਸ਼ਕਾਂ ਪਿਆ ਮਾਰਦਾ ਜੀ ਘੋੜਾ ਸਾਹਮਣੇ ਤੁਹਾਡੇ। ਤੇ ਹੋਰ ਕਿਹੜੇ ਕਿਹੜੇ ਨੇ ਜੀ ਬਾਈ ਜੀ? ਆ ਜਾਓ ਦਿਖਾਓ।
ਇੱਕ ਆਪਣੇ ਕੋਲੇ ਮਾਰਵਾੜੀ ਘੋੜੀ ਹੈ ਜੀ।
ਮਾਰਵਾੜੀ ਘੋੜੀ।
ਇੱਕ ਆ ਮਾਰਵਾੜੀ ਘੋੜੀ ਆ ਗਈ ਬਾਈ ਬਾਈਆਂ ਦੀ।
ਕੈਪਟਨ ਘੋੜੇ ਤੋਂ ਗੱਭਣ ਜੀ, ਕੈਪਟਨ ਸਿੱਧੇ ਕੋਲੇ ਫੌਜੀ ਦਾ ਬੱਚਾ।
ਠੀਕ ਹੈ ਜੀ। ਕੈਪਟਨ ਘੋੜੇ ਤੋਂ ਗੱਭਣ ਹੈ ਇਹ।
ਹਾਂਜੀ, ਉਹ ਫੌਜੀ ਦਾ ਬੱਚਾ ਜੀ ਡਾਇਰੈਕਟ।
ਠੀਕ ਹੈ, ਠੀਕ ਹੈ,
ਉਹ ਮੱਝੂ ਕੇ ਲੈਂਦਾ ਜੀ ਫੌਜੀ ਫੌਜੀ ਸੀਗਾ, ਆਪਣੇ ਪੰਜਾਬ ਦੀ ਬਰੀਡ ਹੈ ਜੀ।
ਠੀਕ ਠੀਕ ਹੈ ਜੀ। ਪੰਜਾਬ ਦੀ ਬਰੀਡ ਹੈ ਜਾਣੀ ਕਿ।
ਹਾਂਜੀ ਹਾਂਜੀ।
ਠੀਕ ਹੈ। ਤੇ ਇਸ ਵਕਤ ਕੈ ਮਹੀਨਿਆਂ ਦੀ ਗੱਭ ਹੋਣੀ ਜੀ?
ਇਹ 7 ਮਹੀਨਿਆਂ ਦੀ ਗੱਭ ਆ ਜੀ।
7 ਮਹੀਨਿਆਂ ਦੀ ਗੱਭ ਹੈ ਜੀ।
ਹਾਂਜੀ।
ਤੇ ਸਰ।
ਲਓ ਵੀ ਮਿੱਤਰੋ, ਆ ਗਿਆ ਸਿੱਧੂ ਸਟੱਡ ਫਾਰਮ। ਇਹਨਾਂ ਦੇ ਵੀ ਦੇਖੋ ਬਾਈਆਂ ਦੇ ਘੋੜੇ। ਲਓ ਬਈ, ਕਿਆ ਮਾਰਦੇ ਆ ਲਿਸ਼ਕਾਰੇ।
ਦੇਖੋ ਆ ਨੁਕਰਾ ਸਿੱਧੂ ਸਟੱਡ ਫਾਰਮ, ਉਹ ਬਾਈਆਂ ਦਾ ਕੰਟੈਕਟ ਨੰਬਰ ਆ ਬਾਈ, ਸੰਪਰਕ ਕਰ ਸਕਦੇ ਹੋ ਤੁਸੀਂ, ਗੱਲਬਾਤ ਕਰ ਸਕਦੇ ਹੋ ਬਾਈਆਂ ਨਾਲ। ਘੋੜੇ ਬਹੁਤ ਸੋਹਣੇ ਆ ਇਹ ਵੀ। ਆ ਜਾਓ ਅੱਗੇ। ਅੱਗੇ ਆਹ ਆ ਗਏ ਬਾਈ, ਇਹ ਵੀ ਬਹੁਤ ਸੋਹਣੇ ਆ ਬਾਈ। ਲਓ ਬਾਈ, ਇੱਧਰ ਬਾਈ ਇੱਕ ਪਾਸੇ ਘੋੜਾ ਤੇ ਨਾਲ ਬਾਂਦਰ ਦਾ ਬੱਚਾ।
ਆਪਣੇ ਜਾਨਵਰ ਨੇ ਬਾਈ? ਕਿੰਨੇ ਕਿੰਨੇ ਕੁ ਜਾਨਵਰ ਨੇ ਬਾਈ?
ਦੇਖੋ ਜੀ ਹਨੂਮਾਨ ਦਾ ਸਰੂਪ।
ਠੀਕ ਹੈ, ਸਾਰੀਆਂ ਚੀਜ਼ਾਂ ਦਾ ਫੈਨ। ਠੀਕ ਹੈ, ਬਕਿਆਊ ਤਾਂ ਨਹੀਂ ਕੋਈ? ਬਜਰੰਗੀ ਨੂੰ ਛੱਡ ਕੇ ਸਾਰੀਆਂ ਬਕਿਆਊ ਨੇ। ਨੰਬਰ ਬੋਲ
ਦੇਖੋ ਬਾਈ ਬਾਂਦਰ ਦਾ ਬੱਚਾ ਨਾਲ ਬਾਈ।
ਦੁਬਾਰਾ ਬੋਲ। ਇਹ ਬਾਈ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ। ਲਓ ਬਈ ਮਿੱਤਰੋ, ਇੰਨਾ ਪਿਆਰ ਆ ਜਾਨਵਰਾਂ ਨੂੰ।
ਚਲੋ
ਧੰਨਵਾਦ।
ਲਓ ਬਾਈ, ਇੱਕ ਆਹ ਆ ਗਿਆ ਢੰਡਾਲਾ ਸਟੱਡ ਫਾਰਮ ਘੋੜਾ, ਇਹ ਵੀ ਦੇਖੋ ਬਾਈ ਬਹੁਤ ਸੋਹਣਾ ਬਾਈ। ਤਲਵੰਡੀ ਸਾਬੋ ਮੇਲੇ ਤੇ ਆਇਆ ਵੀ। 6 6 6 ਕੱਦ ਆ, ਉਮਰ ਦੋ ਦੰਦ ਆ। ਆਹ ਬਾਈਆਂ ਦਾ ਨੰਬਰ ਲਿਖਿਆ ਹੋਇਆ। ਦੇਖੋ ਬਾਈ, ਇੱਕ ਇੱਧਰ ਆ ਗਿਆ ਬਾਈ ਪਠਾਨ, ਕੱਦ 6-8, ਉਮਰ ਦੋ ਦੰਦ, ਮਾਨਸਾ ਤੋਂ ਬਾਈ। ਥੱਲੇ ਇਹਨਾਂ ਦਾ ਬਾਈਆਂ ਦਾ ਕੰਟੈਕਟ ਨੰਬਰ ਲਿਖਿਆ ਹੋਇਆ। ਲਓ ਬਾਈ ਪਠਾਨ, ਬਹੁਤ ਸੋਹਣਾ ਘੋੜਾ ਇਹ ਵੀ। ਬਹੁਤ ਸੋਹਣਾ ਪ੍ਰੋਗਰਾਮ ਆ, ਪ੍ਰਬੰਧ ਬਹੁਤ ਵਧੀਆ ਕਰੇ ਵੇ ਆ। ਤੇ ਲਓ ਬਾਈ ਉਧਰ ਰੱਸੇ ਰੁੱਸੇ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਹੈਗੀਆਂ, ਮੰਨ ਲਓ ਵੀ ਘੋੜਿਆਂ ਦੇ ਹਾਰ ਸ਼ਿੰਗਾਰ ਵਾਲੀਆਂ ਦੁਕਾਨਾਂ, ਉਹ ਵੀ ਸਾਰਾ ਪ੍ਰਬੰਧ ਆ ਬਾਈ ਇੱਥੇ। ਖੁੰਡੇ ਖੁੰਡੀਆਂ ਕੁਛ ਵੀ ਲੈ ਸਕਦੇ ਹੋ ਤੁਸੀਂ। ਮੰਨ ਲਓ ਆਹ ਦੇਖੋ ਗੱਦੀਆਂ ਕੁਛ ਵੀ, ਮੰਨ ਲਾ ਆਹ ਘੋੜੀਆਂ ਦੇ ਹਾਰ ਸ਼ਿੰਗਾਰ ਦੀਆਂ ਸਾਰਾ ਕੁਛ ਆ ਬਾਈਆਂ ਕੋਲੇ। ਕੁੱਤਿਆਂ ਦਾ, ਜਾਨਵਰਾਂ ਦਾ ਟੋਟਲੀ ਸਮਾਨ ਮਿਲਦਾ ਇੱਥੋਂ। ਦੇਖੋ ਇਧਰੋਂ ਇੱਧਰ ਵੀ ਲੱਗਿਆ ਪਿਆ ਬਾਈ, ਇੱਧਰ ਵੀ ਲੱਗਿਆ ਹੋਇਆ ਬਾਈ। ਬਹੁਤ ਮੇਲਾ ਬਾਈ ਭਰਿਆ ਪਿਆ ਹੈਗਾ। ਇੱਧਰ ਵੀ ਆ ਗਏ ਘੋੜੇ। ਤੇ ਆਹਾ ਸਰਪੰਚ ਬਰਤਰਜ ਰਾਜ ਸਰਪੰਚ ਭਾਗੀ ਬਾਂਦਰ, ਬਾਈਆਂ ਦਾ ਸਾਰਾ ਕੁਝ ਲਿਖਿਆ ਪਿਆ ਬਾਈ, ਪੜ੍ਹ ਲਿਓ, ਨੰਬਰ ਲਿਖਿਆ ਪਿਆ। ਤੇ ਜੋਧਾ ਘੋੜੇ ਦਾ ਨਾਂ, ਘੋੜਾ ਦੇਖੋ ਬਾਈ।
ਠੀਕ ਆ ਬਾਈ,
ਇਹ ਦੂਜਾ ਬਰਾਸਮੇਟ ਆ।
ਓਕੇ। ਲਓ ਬਾਈ, ਬਾਈ ਨਾਲ ਆ ਜਾਂਦਾ। ਇੱਧਰ ਹੋਰ ਆ ਗਏ ਬਾਈ, ਆ ਘੋੜੇ ਘੋੜੀਆਂ, ਆਹ ਘੋੜੇ ਖੜੇ ਆ ਬਾਈ, ਨਾਲ ਬਸ਼ੇਰਾ।
ਇਹ ਮਗਰੋਂ ਆਈ ਹੋਈ ਹੈ ਜੀ, ਸਹਾਰਨ ਖੇੜੇ ਤੋਂ ਖਰੀਦੀ ਹੋਈ ਹੈ, ਮਹਾਰਾਸ਼ਟਰ।
ਕਿੰਨੀ ਕੁ ਉਮਰ ਇਹਦੀ? ਚੜਾਉਂਦੀ ਹੈ ਇਹ?
ਬੈਠੇ ਤਾਂ ਹੈ ਨਹੀਂ, ਚੜਾਉਂਦੀ ਹੈ।
ਇਹ ਤਾਂ।